NEWS 28 TV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ। ਮਲੇਰਕੋਟਲਾ ਨਾਭਾ ਰੋਡ ਤੇ ਪੈਂਦੇ ਪਿੰਡ ਤੋਲੇਵਾਲ ਦੇ ਇੱਕ ਨੌਜਵਾਨ ਦੀ ਕਨੇਡਾ ਦੇ ਸਰੀ ਵਿਖੇ ਚਾਕੂ ਮਾਰ ਕੇ ਕਤਲ ਕਰਨ ਦੀ ਜਾਣਕਾਰੀ ਪ੍ਰਾਪਤ ਹੋਈ ਹੈ। ਇਸ ਸੰਬੰਧੀ ਪਿੰਡ ਦੇ ਸਰਪੰਚ ਸਰਦਾਰ ਬੇਅੰਤ ਸਿੰਘ ਨੇ ਮੀਡੀਆ ਨੂੰ ਜਾਣਕਾਰੀ ਦਿੰਦਿਆਂ ਦੱਸਿਆ ਕਿ ਮ੍ਰਿਤਕ ਨੌਜਵਾਨ ਦੀ ਪਹਿਚਾਣ 27 ਸਾਲਾ ਕੁਲਵਿੰਦਰ ਸਿੰਘ ਸੋਹੀ ਪੁੱਤਰ ਗੁਰਪ੍ਰੀਤ ਸਿੰਘ ਸੋਹੀ, ਪਿੰਡ ਤੋਲੇਵਾਲ, ਥਾਣਾ ਅਮਰਗੜ੍ਹ, ਜ਼ਿਲ੍ਹਾ ਮਲੇਰਕੋਟਲਾ ਵਜੋਂ ਹੋਈ ਹੈ। ਜਾਣਕਾਰੀ ਮੁਤਾਬਕ ਮ੍ਰਿਤਕ ਨੌਜਵਾਨ ਕੁਲਵਿੰਦਰ ਸਿੰਘ ਸਮੇਤ ਇਹ ਦੋ ਭਰਾ ਹਨ ਅਤੇ ਦੋਵੇਂ ਹੀ ਕਨੇਡਾ ਵਿੱਚ ਰਹਿੰਦੇ ਹਨ। ਕੁਲਵਿੰਦਰ ਸਿੰਘ ਸੋਹੀ 2018 ਵਿੱਚ ਕਨੇਡਾ ਪੜ੍ਹਾਈ ਕਰਨ ਲਈ ਗਿਆ ਸੀ, ਬਾਅਦ ਵਿੱਚ ਉੱਥੇ ਹੀ ਪੀਆਰ ਹੋ ਗਿਆ ਅਤੇ ਹੁਣ ਉੱਥੇ ਉਸ ਨੂੰ ਪਲੰਬਰ ਦਾ ਲਾਇਸੈਂਸ ਵੀ ਮਿਲ ਗਿਆ ਸੀ ਅਤੇ ਉਹ ਅੱਜ ਕੱਲ੍ਹ ਕਨੇਡਾ ਵਿੱਚ ਪਲੰਬਰ ਵਜੋਂ ਕੰਮ ਕਰ ਰਿਹਾ ਸੀ। ਕੁਲਵਿੰਦਰ ਸਿੰਘ ਸੋਹੀ ਅਜੇ ਕੁਆਰਾ ਹੀ ਸੀ ਅਤੇ ਉਸ ਦੇ ਵਿਆਹ ਦੀਆਂ ਤਿਆਰੀਆਂ ਚੱਲ ਰਹੀਆਂ ਸਨ। ਕੁਲਵਿੰਦਰ ਸਿੰਘ ਸੋਹੀ ਦੇ ਮਾਤਾ ਪਿਤਾ ਗੁਰਪ੍ਰੀਤ ਸਿੰਘ ਸੋਹੀ ਅਤੇ ਮਾਤਾ ਮਨਪ੍ਰੀਤ ਕੌਰ ਸੋਹੀ ਪਿੰਡ ਵਿੱਚ ਹੀ ਰਹਿੰਦੇ ਹਨ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਪਿੰਡ ਤੋਲੇਵਾਲ ਤੋਂ, ਜਿੱਥੇ ਦਾ ਇਹ ਨੌਜਵਾਨ ਸੀ ਜਿਸ ਨਾਲ ਅਣਹੋਣੀ ਘਟਨਾ ਵਾਪਰੀ ਹੈ। ਦੇਖਦੇ ਰਹੋ ਚੈਨਲ NEWS 28 TV Punjab. Amargarh ਤੋਂ ਸਾਡੇ ਪੱਤਰਕਾਰ ਸਰਬਜੀਤ ਸਿੰਘ ਟੋਣਾ ਦੀ ਵਿਸ਼ੇਸ਼ ਰਿਪੋਰਟ। ਸਾਡੇ ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ ਜੀ। ਧੰਨਵਾਦ ਜੀ।
ਉਹਦੇ ਨਾਲ ਗੱਲ ਹੋਈ ਬਈ ਮੰਮੀ ਮੈਂ ਰੋਟੀ ਖਾ ਲਈ, ਵੀ ਮੈਂ ਸੌਣ ਲੱਗਿਆ। ਉਸ ਤੋਂ ਬਾਅਦ ਇਹਨੂੰ ਉੱਥੇ ਫੋਨ ਆਇਆ ਕਿਸੇ ਦਾ, ਇਹਨੂੰ ਮਤਲਬ ਬੀਚ ਤੇ ਸੁੰਨੀ ਜਗ੍ਹਾ ਤੇ ਬੁਲਾਇਆ ਗਿਆ। ਸੁੰਨੀ ਜਗ੍ਹਾ ਤੇ ਬੁਲਾਉਣ ਤੋਂ ਬਾਅਦ ਤੇ ਇਹਦਾ ਉੱਥੇ ਮੰਨ ਲਾ ਚਾਕੂ ਤੇ ਨਾਲ ਇਹਦਾ ਵਾਰ, ਚਾਕੂ ਨਾਲ ਇਹਦਾ ਵਾਰ ਹੋਇਆ, ਚਾਕੂ ਦੇ ਵਾਰ ਹੋਇਆ। ਉਸ ਤੋਂ ਬਾਅਦ ਜਿਹੜਾ ਸਾਡਾ ਛੋਟਾ ਭਤੀਜਾ ਗੁਰਲੀਨ ਸਿੰਘ, ਉਹ ਘਰ ਸੀ, ਉਹਦੇ ਕੋਲੇ ਮੰਨ ਲਾ ਉਹ ਕੰਮ ਤੋਂ ਲੇਟ ਆਇਆ ਸੀ, ਇਹ ਪਹਿਲਾਂ ਆ ਜਾਂਦਾ। ਉਹਨੇ ਉਹਦੇ ਆਉਂਦੇ ਨੂੰ ਪੁਲਿਸ ਘਰੇ ਆ ਗਈ ਤੇ ਉਹਨਾਂ ਨੇ ਦੱਸਿਆ ਵੀ ਤੇਰੇ ਭਰਾ ਤੇ ਚਾਕੂ ਨਾਲ ਵਾਰ ਹੋ ਗਿਆ। ਫਿਰ ਸਾਨੂੰ 2-3 ਘੰਟਿਆਂ ਬਾਅਦ ਸਾਡੇ ਰਿਸ਼ਤੇਦਾਰੀ 'ਚੋਂ ਫੋਨ ਆਇਆ ਵੀ ਇਹਦੀ ਐਟ ਸਪੋਟ ਡੈਥ ਹੋ ਗਈ ਸੀ। ਬਸ ਇਹਦਾ ਬਹੁਤ ਔਖਾ, ਬਹੁਤ ਛੋਟੇ ਛੋਟੇ ਦੇਖੇ ਨੇ, ਪਾਲੇ ਨੇ ਤੇ ਬਹੁਤ ਔਖੇ ਭੇਜੇ। ਮਾਲੀ ਹਾਲਤ ਵੀ, ਇੱਧਰੋਂ ਫੜ ਪੈਸਾ, ਇੱਧਰੋਂ ਫੜ, ਬਹੁਤ ਔਖੇ ਕਨੇਡਾ ਭੇਜੇ ਆਪਣੇ ਸੁਪਨੇ ਸਾਕਾਰ ਕਰਨ ਲਈ। ਹੁਣ ਬਹੁਤ ਸੈਟਿੰਗ ਤੀ, ਪਰਮਾਤਮਾ ਦੀ ਕਿਰਪਾ ਤੀ ਹੁਣ ਤਾਂ, ਪਰ ਹੁਣ ਜਮੀ ਘਰੋਂ ਬੇਘਰ ਹੋ ਗਏ।
ਅਸੀਂ ਸਰਕਾਰਾਂ ਨੂੰ ਇਹੀ ਮੰਗ ਕਰਦੇ ਹਾਂ ਵੀ ਸਾਡੀ ਮਦਦ ਕਰੀ ਜਾਵੇ ਬੱਚਾ ਲਿਆਉਣ ਦੇ ਵਿੱਚ ਤੇ ਹੋਰ ਜਿੰਨੀ ਕੁ ਹੋ ਸਕਦੀ ਆ ਪੰਜਾਬ ਸਰਕਾਰ, ਕੇਂਦਰ ਸਰਕਾਰ ਅਤੇ ਉੱਧਰਲੀ ਸਰਕਾਰ ਨਾਲ ਕੰਟੈਕਟ ਕਰਕੇ ਜਲਦੀ ਤੋਂ ਜਲਦੀ ਲਾਸ਼ ਲੈ ਕੇ ਅਸੀਂ ਬੱਚੇ ਦਾ ਸੰਸਕਾਰ ਕਰ ਸਕੀਏ।
ਜਿਹੜੇ ਕਾਤਲ ਨੇ, ਕਾਤਲ ਫੜੇ?
ਅਸੀਂ ਤਾਂ ਕਾਤਲਾਂ ਨੂੰ ਕਹਿੰਦੇ ਹਾਂ ਵੀ ਕਾਤਲਾਂ ਨੂੰ ਪੰਜਾਬ 'ਚ ਲਿਆ ਕੇ ਫਾਂਸੀ ਦੀ ਸਜ਼ਾ ਹੋਣੀ ਚਾਹੀਦੀ ਆ। ਵੀ ਜਿਹੜੇ ਬੱਚੇ ਨੇ ਜਿਹਨੂੰ ਫੋਨ ਕਰਿਆ ਜਿਹਨੇ, ਉਹਦਾ ਸਾਨੂੰ ਪਤਾ ਲੱਗਣਾ ਚਾਹੀਦਾ ਵੀ ਕਿਹੜੇ ਬੰਦੇ ਨੇ ਫੋਨ ਕਰਿਆ, ਵੀ ਕੀ ਦੁਸ਼ਮਣੀ ਸੀ ਸਾਡੇ ਬੱਚੇ ਨਾਲ। ਤੁਸੀਂ ਜਿੱਥੇ ਮਰਜ਼ੀ ਪਤਾ ਕਰ ਲਓ ਪਿੰਡ ਦੇ ਹੋਰ, ਸਾਡਾ ਬੱਚਾ ਬਹੁਤ ਜ਼ਿਆਦਾ ਦੇਵਤਾ ਸੀ, ਕਿਸੇ ਨਾਲ ਕੋਈ ਲੜਾਈ ਝਗੜਾ ਨਹੀਂ, ਕੰਮ ਤੱਕ ਮਤਲਬ ਸੀ।
ਕਿੰਨੇ ਸਾਲ ਹੋ ਗਏ ਤੇ ਗਏ ਨੂੰ?
ਇਹਨੂੰ 4.5 ਸਾਲ ਹੋ ਗਏ ਤੇ ਜੀ। ਪਲੰਬਰ ਦਾ ਕੰਮ ਕਰਦਾ ਸੀ ਉੱਧਰ ਕੰਪਨੀ 'ਚ ਤੇ ਕੋਈ ਕਿੰਤੂ ਪਰੰਤੂ ਨਹੀਂ ਸੀ ਕਿਸੇ ਨਾਲ ਜੀ ਜਮੀ। ਪਤਾ ਨਹੀਂ ਮਨ ਦੇ ਵਿੱਚ ਕਿਸੇ ਦੇ ਕੀ ਪਾਪ ਆਇਆ।
ਆ ਕੇ ਗਿਆ ਸੀ ਉਸ ਤੋਂ ਵਿੱਚ?
ਹਾਂਜੀ, ਇੱਕ ਵਾਰੀ ਆਇਆ, 15 ਦਿਨਾਂ ਵਿੱਚ ਦੀ ਆਇਆ ਸੀ ਬਸ। 4.5 ਸਾਲ 'ਚ 15 ਸਾਲ ਆਇਆ, 15 ਦਿਨਾਂ ਘਰੇ ਆਇਆ ਇੰਡੀਆ।
ਮੇਰਾ ਨਾਮ ਬੇਅੰਤ ਸਿੰਘ ਹੈ ਜੀ, ਪਿੰਡ ਤੋਲੇਵਾਲ ਤੋਂ ਮੈਂ ਮੌਜੂਦਾ ਸਰਪੰਚ ਹਾਂ ਜੀ।
ਜਿਹੜਾ ਇਹ ਤੁਹਾਡੇ ਪਿੰਡ ਦਾ ਇੱਕ ਨੌਜਵਾਨ ਕੁਲਵਿੰਦਰ ਸਿੰਘ ਕਨੇਡਾ ਦੇ ਵਿੱਚ ਜਿਹਦਾ ਕਤਲ ਹੋਇਆ, ਕੀ ਮਾਮਲਾ?
ਮਾਮਲਾ ਤਾਂ ਸਰ 2018 ਦੇ ਵਿੱਚ ਇਹ ਕਨੇਡਾ ਦੇ ਵਿੱਚ ਗਿਆ ਸੀ, ਉਸ ਦੇ ਮਜ਼ਦੂਰੀ ਕਾਰਨ ਗਿਆ ਸੀ, ਪਰਮਿਟ ਵੀਜ਼ੇ ਤੇ ਗਿਆ ਤੇ ਹੁਣ ਉਹ ਪੀਰੀਆ ਪੱਕਾ ਹੋ ਗਿਆ ਸੀ। ਉਹਦੇ ਵਿੱਚ ਕੰਮ ਦੇ ਸੰਬੰਧ ਵਿੱਚ ਜਾਣ ਕਰਕੇ ਪੱਕਾ ਹੋ ਗਿਆ ਤੇ ਉੱਥੇ ਕਿਸੇ ਨੇ ਉਸ ਦਾ ਕਤਲ ਕੀਤਾ ਗਿਆ। ਕਤਲ ਕਰਨ ਕਰਕੇ ਅੱਜ ਪਿੰਡ ਦੇ ਵਿੱਚ ਸਾਡੇ ਪਰਸੋਂ ਜਦੋਂ ਪਤਾ ਲੱਗਿਆ ਤਾਂ ਪਿੰਡ ਦੇ ਵਿੱਚ ਸੋਗ, ਪੂਰਾ ਸੋਗ ਹੋਇਆ ਪਿਆ, ਕਿਸੇ ਦਾ ਵੀ ਚੁੱਲ੍ਹਾ ਨਹੀਂ ਚੱਲ ਰਿਹਾ, ਤਾਂ ਇੰਨਾ ਸੋਗ ਹੋ ਪਿਆ। ਅਸੀਂ ਇੰਨੀ ਕੁ ਅਪੀਲ ਕਰਦੇ ਹਾਂ ਸਰਕਾਰ ਨੂੰ, ਕਿਉਂਕਿ ਜੋ ਵੀ ਆਪਦੇ ਮਾਪੇ ਬੱਚੇ ਇੰਨਾ ਰੁਪਈਆ ਲਾ ਕੇ ਬੱਚੇ ਨੂੰ ਭੇਜ ਰਹੇ ਨੇ, ਉਹਨਾਂ ਦੀ ਸਰਕਾਰ ਨੂੰ ਅਸੀਂ ਸਰਕਾਰ ਲਈ ਵੀ ਅਪੀਲ ਕਰਦੇ ਹਾਂ, ਉਹਨਾਂ ਦੀ ਰੱਖਿਆ ਖਾਤਰ ਕੁਛ ਨਾ ਕੁਛ ਠੋਸ ਪ੍ਰਬੰਧ ਚਾਹੀਦੇ ਨੇ। ਅਸੀਂ ਹੋਰ ਵੀ ਸਰਕਾਰ ਨੂੰ ਅਪੀਲ ਕਰਦੇ ਹਾਂ ਵੀ ਜੋ ਸਾਡੇ ਪਿੰਡ ਦਾ ਬੱਚਾ ਅੱਜ ਉਹਦੀ ਡੈੱਡ ਬੋਡੀ ਆ ਉੱਥੇ ਦੇ ਆ ਸਾਡੇ ਨਗਰ ਦੇ ਵਿੱਚ ਜਲਦੀ ਤੋਂ ਜਲਦੀ ਲਿਆ ਕੇ ਤਾਂ ਨਗਰ ਨੂੰ ਦਿੱਤੀ ਜਾਵੇ, ਤਾਂ ਉਹਦਾ ਸੰਸਕਾਰ ਕੀਤਾ ਜਾਵੇ।